ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ। ਨੰਬਰ ਇੱਕ, ਆਂਡੇ ਦੇ ਛਿਲਕੇ ਵਿੱਚ ਕੈਲਸ਼ੀਅਮ, ਪ੍ਰੋਟੀਨ, ਹੋਰ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ ਜੋ ਸਾਡੀ ਸਕਿਨ ਲਈ ਕਾਫੀ ਫਾਇਦੇਮੰਦ ਹਨ। ਇਸ ਲਈ ਇਹਨਾਂ ਦਾ ਇਸਤੇਮਾਲ ਸਕਿਨ ਉੱਪਰ ਜ਼ਰੂਰ ਕਰਨਾ ਚਾਹੀਦਾ ਹੈ। ਇਹਨਾਂ ਨੂੰ ਧੋ ਕੇ ਸੁਕਾ ਕੇ ਪੀਸ ਲਓ। ਇਸ ਦਾ ਇਸਤੇਮਾਲ ਤੁਸੀਂ ਫੇਸ ਪਾਊਡਰ ਵਜੋਂ ਕਰ ਸਕਦੇ ਹੋ। ਨੰਬਰ ਦੋ, ਜਦੋਂ ਵੀ ਤੁਸੀਂ ਰਸੋਈ ਵਿੱਚ ਕੰਮ ਕਰਦੇ ਹੋ ਤਾਂ ਜ਼ਿਆਦਾ ਸਮਾਂ ਖੜ੍ਹੇ ਨਾ ਰਹੋ, ਕਿਉਂਕਿ ਇਸ ਨਾਲ ਸਾਡੀਆਂ ਲੱਤਾਂ ਨੂੰ ਕਮਜ਼ੋਰੀ ਹੋਣ ਲੱਗ ਜਾਂਦੀ ਹੈ। ਨੰਬਰ ਤਿੰਨ, ਜਿਹੜੀਆਂ ਔਰਤਾਂ ਗਿੱਲੇ ਵਾਲਾਂ ਨਾਲ ਹੀ ਬਿਸਤਰੇ 'ਤੇ ਸੌਂ ਜਾਂਦੀਆਂ ਹਨ, ਉਹਨਾਂ ਦੇ ਵਾਲ ਬਹੁਤ ਹੀ ਕਮਜ਼ੋਰ ਹੋ ਜਾਂਦੇ ਨੇ, ਨਾਲ ਹੀ ਨਾਲ ਉਹਨਾਂ ਵਿੱਚ ਨਕਾਰਾਤਮਕ ਊਰਜਾ ਦਾ ਵੀ ਵਾਸ ਹੁੰਦਾ ਹੈ। ਚਾਰ, ਜੇਕਰ ਅੱਖਾਂ ਵਿੱਚ ਤੁਸੀਂ ਰੋਜ਼ਾਨਾ ਸੁਰਮਾ ਪਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਅੱਖਾਂ ਦੀ ਸਫਾਈ ਹੁੰਦੀ ਹੈ, ਨਾਲ ਹੀ ਰੌਸ਼ਨੀ ਤੇ ਚਮਕ ਵੀ ਵਧਣ ਲੱਗ ਜਾਂਦੀ ਹੈ। ਨੰਬਰ ਪੰਜ, ਬੇਸਣ ਨੂੰ ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਲਗਾ ਕੇ ਸੁੱਕਣ ਤੋਂ ਬਾਅਦ ਮਸਲ ਦਿੰਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ 'ਤੇ ਸਾਰੇ ਵਾਧੂ ਵਾਲ ਨਿਕਲ ਜਾਂਦੇ ਹਨ। ਨੰਬਰ ਛੇ, ਜੇਕਰ ਤੁਸੀਂ ਆਪਣੇ ਸਰੀਰ ਦੀ ਮਾਲਿਸ਼ ਦੇਸੀ ਘਿਓ ਨਾਲ ਕਰ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਸਰੀਰ ਵਿੱਚ ਹੋ ਰਹੇ ਦਰਦਾਂ ਤੋਂ ਕਾਫੀ ਆਰਾਮ ਮਿਲਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਤਾਜ਼ੇ ਦੁੱਧ ਦੀਆਂ ਕੁਝ ਬੂੰਦਾਂ ਲੈ ਕੇ ਉਹਨਾਂ ਨਾਲ ਆਪਣੇ ਚਿਹਰੇ ਨੂੰ ਸਾਫ਼ ਕਰੋ ਤਾਂ ਇਸ ਦੀ ਮਦਦ ਨਾਲ ਤੁਹਾਡਾ ਚਿਹਰਾ ਜ਼ਿਆਦਾ ਕਲੀਨ ਹੁੰਦਾ ਹੈ, ਨਾਲ ਹੀ ਬੇਦਾਗ ਹੁੰਦਾ ਹੈ। ਨੰਬਰ ਅੱਠ, ਜੇਕਰ ਤੁਹਾਡੇ ਹੱਥ ਦੀ ਕਿਸੇ ਵੀ ਉਂਗਲ ਦੀ ਕੋਰ ਪੱਕ ਜਾਵੇ ਤਾਂ ਰਾਤ ਦੇ ਸਮੇਂ ਪੱਥਰ ਚੱਟ ਦੇ ਪੱਤੇ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਬੰਨ੍ਹ ਲਓ ਤੇ ਸਵੇਰੇ ਉਹ ਠੀਕ ਹੋਣ ਲੱਗ ਜਾਵੇਗੀ। ਨੰਬਰ ਨੌ, ਜੇਕਰ ਸਿਰ ਵਿੱਚ ਜੂਆਂ ਪੈ ਗਈਆਂ ਹੋਣ ਤਾਂ ਤੁਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਆਪਣੇ ਵਾਲਾਂ ਨੂੰ ਧੋ ਲਓ, ਇਸ ਦੀ ਮਦਦ ਨਾਲ ਸਿਰ ਵਿੱਚੋਂ ਜੂਆਂ ਮਰ ਜਾਣਗੀਆਂ। ਨੰਬਰ ਦਸ, ਕਦੇ ਵੀ ਬਾਹਰ ਤੋਂ ਬਣਿਆ ਦੁੱਧ, ਪਨੀਰ, ਦਹੀਂ ਦਾ ਇਸਤੇਮਾਲ ਨਾ ਕਰੋ। ਇਸ ਦੀ ਮਦਦ ਨਾਲ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਉਹਨਾਂ ਵਿੱਚ ਕੀ ਮਿਕਸ ਕੀਤਾ ਹੋਵੇਗਾ। ਨੰਬਰ ਗਿਆਰਾਂ, ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਇਸ ਨਾਲ ਤੁਹਾਡੀ ਰਾਤ ਤੇ ਦਿਨ ਦੋਨੋਂ ਹੀ ਬਹੁਤ ਵਧੀਆ ਨਿਕਲਦੇ ਹਨ। ਨੰਬਰ ਬਾਰਾਂ, ਕਿਸ਼ਮਿਸ਼ ਨੂੰ ਭਿਉਂ ਕੇ ਖਾਣ ਨਾਲ ਅਨੇਕਾਂ ਹੀ ਰੋਗਾਂ ਤੋਂ ਰਾਹਤ ਪਾਈ ਜਾ ਸਕਦੀ ਹੈ। ਇਸ ਤੋਂ ਇਹ ਸਾਡੇ ਖੂਨ ਨੂੰ ਸਾਫ਼ ਕਰਨ ਅਤੇ ਖੂਨ ਨੂੰ ਵਧਾਉਣ ਦਾ ਵੀ ਕੰਮ ਕਰਦੀ ਹੈ। ਨੰਬਰ ਤੇਰਾਂ, ਕਦੇ ਵੀ ਜ਼ਿਆਦਾ ਮਸਾਲੇਦਾਰ ਚੀਜ਼ਾਂ ਦਾ ਸੇਵਨ ਨਾ ਕਰਿਆ ਕਰੋ। ਇਹਨਾਂ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ ਜੋ ਤੁਹਾਨੂੰ ਪੇਟ ਨਾਲ ਸੰਬੰਧਿਤ ਸਮੱਸਿਆਵਾਂ ਤੱਕ ਲੈ ਕੇ ਜਾਂਦੇ ਹਨ। ਨੰਬਰ ਚੌਦਾਂ, ਚੁਕੰਦਰ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਹੀਂ ਖਾਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਉਸਦੇ ਬਹੁਤ ਜ਼ਰੂਰੀ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਪੰਦਰਾਂ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇੱਕ ਗਲਾਸ ਗਰਮ ਪਾਣੀ ਦਾ ਪੀ ਲੈਂਦੇ ਹੋ ਤਾਂ ਇਸ ਨਾਲ ਕਦੇ ਵੀ ਤੁਹਾਨੂੰ ਘਰਾੜੇ ਨਹੀਂ ਆਉਣਗੇ। ਇਸ ਤੋਂ ਇਲਾਵਾ ਗਲੇ ਦੀਆਂ ਕਈ ਸਮੱਸਿਆਵਾਂ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ ਸੋਲਾਂ, ਜੇਕਰ ਸਫ਼ਰ ਦੌਰਾਨ ਉਲਟੀ ਆਉਣ ਦੀ ਸਮੱਸਿਆ ਹੈ ਤਾਂ ਇੱਕ ਅਦਰਕ ਦਾ ਟੁਕੜਾ ਲੈ ਕੇ ਜੇਕਰ ਤੁਸੀਂ ਚਬਾ ਲੈਂਦੇ ਹੋ ਤਾਂ ਇਸ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ ਸਤਾਰਾਂ, ਜੇਕਰ ਸਬਜ਼ੀ ਬਣਾਉਣ ਸਮੇਂ ਨਮਕ ਜ਼ਿਆਦਾ ਹੋ ਜਾਵੇ ਤਾਂ ਉਸ ਵਿੱਚ ਬੇਸਣ ਭੁੰਨ ਕੇ ਪਾ ਦਿਓ। ਇਸ ਦੀ ਮਦਦ ਨਾਲ ਸਬਜ਼ੀ ਵਿੱਚ ਨਮਕ ਘੱਟ ਹੋ ਜਾਵੇਗਾ। ਨੰਬਰ ਅਠਾਰਾਂ, ਜੇਕਰ ਦਾਲ ਵਿੱਚ ਮਿਰਚ ਤੇਜ਼ ਹੋ ਜਾਵੇ ਤਾਂ ਉਸ ਵਿੱਚ ਗੁੰਨੇ ਹੋਏ ਆਟੇ ਦੀ ਗੋਲੀ ਬਣਾ ਕੇ ਸੁੱਟ ਦਿਓ। ਇਸ ਦੀ ਮਦਦ ਨਾਲ ਮਿਰਚ ਤੇ ਨਮਕ ਘੱਟ ਜਾਵੇਗਾ। ਨੰਬਰ ਉੱਨੀ, ਜੇਕਰ ਤੁਸੀਂ ਕਿਸੇ ਕੱਪੜੇ ਦੀ ਸਹੀ ਕਰੀਜ਼ ਬਣਾਉਣੀ ਚਾਹੁੰਦੇ ਹੋ ਤਾਂ ਉਸ ਉੱਪਰ ਪਹਿਲਾਂ ਕੱਪ ਵਿੱਚ ਗਰਮ ਪਾਣੀ ਪਾ ਕੇ ਫੇਰ ਦਿਓ, ਫਿਰ ਪ੍ਰੈਸ ਕਰੋ। ਇਸ ਦੀ ਮਦਦ ਨਾਲ ਸਹੀ ਕਰੀਜ਼ ਬਣੇਗੀ। ਨੰਬਰ ਵੀਹ, ਜੇਕਰ ਤੁਸੀਂ ਹਲਦੀ ਵਾਲਾ ਪਾਣੀ ਪੀਂਦੇ ਹੋ ਤਾਂ ਇਹ ਸ਼ੂਗਰ ਦੇ ਮਰੀਜ਼ਾਂ ਲਈ ਕਾਫੀ ਲਾਭਦਾਇਕ ਹੈ ਤੇ ਇਸ ਤੋਂ ਇਲਾਵਾ ਪੇਟ ਦੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਣ ਦਾ ਕੰਮ ਕਰਦਾ ਹੈ।
ਨੰਬਰ ਇੱਕੀ, ਜੇਕਰ ਤੁਸੀਂ ਰੋਜ਼ਾਨਾ ਸਦਾਬਹਾਰ ਦੇ ਦੋ ਪੱਤੇ ਸਵੇਰ ਦੇ ਸਮੇਂ ਖਾ ਲੈਂਦੇ ਹੋ ਤਾਂ ਇਹਨਾਂ ਦੀ ਮਦਦ ਨਾਲ ਸ਼ੂਗਰ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ। ਇਹਨਾਂ ਦੀ ਮਦਦ ਨਾਲ ਗਲੇ ਦੀ ਇਨਫੈਕਸ਼ਨ ਖਤਮ ਹੁੰਦੀ ਹੈ। ਇਹਨਾਂ ਦੀ ਮਦਦ ਨਾਲ ਚਮੜੀ ਦੇ ਰੋਗਾਂ ਨੂੰ ਦੂਰ ਕੀਤਾ ਜਾਂਦਾ ਹੈ। ਨੰਬਰ ਬਾਈ, ਦਾਲਚੀਨੀ ਦੇ ਸੇਵਨ ਨਾਲ ਤੁਸੀਂ ਆਪਣੀ ਭੁੱਖ ਨੂੰ ਵਧਾ ਸਕਦੇ ਹੋ, ਨਾਲ ਹੀ ਇਹ ਸਾਡੇ ਦੰਦਾਂ ਦੇ ਦਰਦ ਤੋਂ ਵੀ ਰਾਹਤ ਦਿਵਾਉਣ ਵਿੱਚ ਮਦਦ ਕਰਦੀ ਹੈ। ਨੰਬਰ ਤੇਈ, ਜੇਕਰ ਰਸੋਈ ਵਿੱਚੋਂ ਸਮੈਲ ਆ ਰਹੀ ਹੋਵੇ ਤਾਂ ਤੁਸੀਂ ਉਸ ਸੰਗਤਰੇ ਦੇ ਛਿਲਕੇ ਰੱਖ ਸਕਦੇ ਹੋ। ਇਹਨਾਂ ਦਾ ਇਸਤੇਮਾਲ ਤੁਸੀਂ ਬਾਥਰੂਮ ਵਿੱਚ ਵੀ ਕਰ ਸਕਦੇ ਹੋ, ਸਾਰੀ ਸਮੈਲ ਖਤਮ ਹੋ ਜਾਵੇਗੀ। ਨੰਬਰ ਚੌਵੀ, ਗੇਂਦੇ ਦੇ ਰਸ ਨੂੰ ਕੱਢ ਕੇ ਦਾਦ ਵਾਲੀ ਜਗ੍ਹਾ ਤੇ ਜੇਕਰ ਤੁਸੀਂ ਦਿਨ ਵਿੱਚ ਦੋ ਤੋਂ ਤਿੰਨ ਵਾਰ ਲਗਾ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਦਾਦ ਤੋਂ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਪੱਚੀ, ਜੇਕਰ ਤੁਸੀਂ ਪਰੌਂਠੇ ਨਾਲ ਅੰਬ ਦਾ ਅਚਾਰ ਖਾਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੀ ਭੁੱਖ ਤੇਜ਼ੀ ਨਾਲ ਵਧਣ ਲੱਗ ਜਾਂਦੀ ਹੈ। ਨੰਬਰ ਛੱਬੀ, ਮੱਖਣ ਮਲਾਈ ਖਾਣ ਵਾਲੇ ਵਿਅਕਤੀ ਦੇ ਸਰੀਰ ਵਿੱਚ ਵਧੇਰੇ ਤਾਕਤ ਹੁੰਦੀ ਹੈ, ਨਾਲ ਹੀ ਉਸ ਦਾ ਸਰੀਰ ਬਿਮਾਰੀਆਂ ਤੋਂ ਕੋਹਾਂ ਦੂਰ ਰਹਿੰਦਾ ਹੈ। ਨੰਬਰ ਸਤਾਈ, ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਲੀਚੀ ਦਾ ਸੇਵਨ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਹਾਈਡਰੇਸ਼ਨ ਦੀ ਸਮੱਸਿਆ ਦੂਰ ਹੁੰਦੀ ਹੈ, ਪੇਟ ਦੀ ਗਰਮੀ ਤੋਂ ਰਾਹਤ ਮਿਲਦੀ ਹੈ। ਨੰਬਰ ਅਠਾਈ, ਸੈਲਫ ਵਾਲੇ ਪੋਚੇ ਨੂੰ ਜੇਕਰ ਤੁਸੀਂ ਗਰਮ ਪਾਣੀ ਵਿੱਚ ਨਮਕ ਅਤੇ ਮਿੱਠਾ ਸੋਡਾ ਸਰਫ ਪਾ ਕੇ ਚੰਗੀ ਤਰ੍ਹਾਂ ਨਾਲ ਧੋ ਲੈਂਦੇ ਹੋ ਤਾਂ ਉਸਦੀ ਸਾਰੀ ਸਮੈਲ ਖਤਮ ਹੋ ਜਾਂਦੀ ਹੈ ਅਤੇ ਨਾਲ ਕੀਟਾਣੂ ਮੁਕਤ ਹੋ ਜਾਂਦਾ, ਸਾਫ਼ ਵੀ ਚੰਗੀ ਤਰ੍ਹਾਂ ਨਾਲ ਹੋ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।